ਗੁਰੂ ਹਰਗੋਬਿੰਦ ਦਾ ਨਾਂ ਹੀ ਬੜਾ। ਲੋਕੀ ਸੱਚਾ ਪਾਤਸ਼ਾਹ ਕਹਿੰਦੇ ਮਹਾਰਾਜ ਨੂੰ, ਸੱਚਾ ਪਾਤਸ਼ਾਹ ਐਵੇਂ ਥੋੜਾ ਕਹਿੰਦੇ ਆ, ਕੋਈ ਕਾਰਨ ਆ ਦਾ। ਸਤਿਗੁਰੂ ਗੁਰੂ ਹਰਗੋਬਿੰਦ ਮਹਾਰਾਜ ਬੈਠੇ ਨੇ ਕਸ਼ਮੀਰ ਦੀ ਧਰਤੀ ਤੇ। ਇਸ ਬਾਗ ਅੰਦਰ ਗੁਰੂ ਹਰਗੋਬਿੰਦ ਮਹਾਰਾਜ ਦਾ ਡੇਰਾ, ਸਾਹਮਣੇ ਬਾਗ ਅੰਦਰ ਹਿੰਦੁਸਤਾਨ ਦੇ ਬਾਦਸ਼ਾਹ ਦਾ ਡੇਰਾ ਹੈ। ਬੈਠਿਆਂ ਬੈਠਿਆਂ ਬੇਗਮ ਆਂਦੀ, ਬਾਦਸ਼ਾਹ ਸਾਡੇ ਵਾਲੇ ਬੰਨੇ ਤੇ ਲੈਣਾ ਹੀ ਕੋਈ ਟਾਵੀਂ ਟਾਵੀਂ ਲੱਗਦੀ ਆ, ਤੇ ਉਧਰਲੇ ਬੰਨੇ ਵੇਖ ਗੁਰੂ ਹਰਗੋਬਿੰਦ ਮਹਾਰਾਜ ਦੇ ਪਾਸੇ ਲੈਣਾ ਲੱਗੀਆਂ ਲੋਕਾਂ ਦੀਆਂ। ਲੋਕੀ ਤੈਨੂੰ ਕਹਿੰਦੇ ਬਾਦਸ਼ਾਹ, ਉਹਨੂੰ ਕਹਿੰਦੇ ਸੱਚਾ ਪਾਤਸ਼ਾਹ। ਤੁਸੀਂ ਆਖੋਗੇ ਬਾਦਸ਼ਾਹ ਤੇ ਪਾਤਸ਼ਾਹ 'ਚ ਕੋਈ ਫਰਕ ਹੁੰਦਾ ਹੈ? ਅਸੀਂ ਆਪਣੇ ਕਿਸੇ ਗੁਰੂ ਨੂੰ ਬਾਦਸ਼ਾਹ ਨਹੀਂ ਕਹਿੰਦੇ, ਪਾਤਸ਼ਾਹ ਕਹਿੰਦੇ ਆ। ਮੈਂ ਫਰਕ ਕਲੀਅਰ ਕਰ ਦਿਆਂ। ਬਾਦਸ਼ਾਹ ਉਹ ਹੁੰਦਾ ਏ ਜਿਹਦਾ ਰਾਜ ਇਸ ਧਰਤੀ ਤੇ ਚੱਲਦਾ ਹੈ, ਲੋਕਾਂ ਤੇ ਤੁਹਾਡੇ ਤੇ ਰਾਜ ਜਿਹਦਾ ਚੱਲਦਾ ਉਹ ਬਾਦਸ਼ਾਹ। ਪਾਤਸ਼ਾਹ ਉਹ ਹੁੰਦਾ ਏ ਜਿਹਦੇ ਕੰਟਰੋਲ ਅੰਦਰ ਪੂਰਾ ਯੂਨੀਵਰਸ ਹੋਵੇ, ਚੰਦ, ਸੂਰਜ, ਤਾਰੇ, ਹਵਾ, ਪੌਣ, ਪਾਣੀ, ਰੁੱਖ, ਘਾਹ, ਬੂਟੇ, ਪਸ਼ੂ, ਪੰਛੀ, ਧਰਤੀ, ਸਾਰਾ ਕੁਝ ਜਿਹਦੇ ਕੰਟਰੋਲ ਅੰਦਰ ਏ ਉਹਨੂੰ ਪਾਤਸ਼ਾਹ ਕਿਹਾ ਜਾਂਦਾ ਹੈ। ਅਸੀਂ ਬਾਦਸ਼ਾਹ ਨੂੰ ਨਹੀਂ ਝੁਕਦੇ, ਅਸੀਂ ਪਾਤਸ਼ਾਹ ਨੂੰ ਝੁਕਦੇ। ਬਾਦਸ਼ਾਹ ਦੀ ਬੇਗਮ ਆਂਦੀ ਵੀ ਤੈਨੂੰ ਬਾਦਸ਼ਾਹ ਕਹਿੰਦੇ ਆ, ਗੁਰੂ ਹਰਗੋਬਿੰਦ ਮਹਾਰਾਜ ਨੂੰ ਲੋਕੀ ਪਾਤਸ਼ਾਹ ਕਹਿੰਦੇ ਆ। ਉਹ ਕਹਿੰਦੀ ਮੈਂ ਮਿਲ ਕੇ ਆਵਾਂ ਵੀ ਗੁਰੂ ਹਰਗੋਬਿੰਦ ਮਹਾਰਾਜ ਨੂੰ ਲੋਕੀ ਕਹਿੰਦੇ ਵੀ ਸੋਹਣਾ ਹੀ ਇੰਨਾ ਵਾ, ਸੋਹਣਾ ਹੀ ਇੰਨਾ ਵਾ, ਗੁਰੂ ਹਰਗੋਬਿੰਦ ਦੀਆਂ ਅੱਖਾਂ 'ਚ ਅੱਖਾਂ ਨਹੀਂ ਪੈਂਦੀਆਂ। ਬਾਦਸ਼ਾਹ ਕਹਿੰਦਾ ਜਾ ਚਲੀ ਜਾ, ਜਾ ਮਿਲਿਆ। ਹੁਣ ਉਮਰ ਵਿੱਚ ਗੁਰੂ ਹਰਗੋਬਿੰਦ ਮਹਾਰਾਜ ਤੋਂ ਛੋਟੀ ਆ ਦੋ ਸਾਲ ਉਹ ਬੇਗਮ, ਦੋ ਸਾਲ ਛੋਟੀ ਆ। ਉਹਦੇ ਤੇ ਸੁਹੱਪਣ ਕਿੰਨਾ ਹੈ, ਉਹ ਸੋਹਣੀ ਕਿੰਨੀ ਕਿਆ। ਇਤਿਹਾਸਕਾਰ ਹੋਇਆ ਸੁਜਾਨ ਰਾਏ ਭੰਡਾਰੀ, ਕਹਿੰਦਾ ਬਾਦਸ਼ਾਹ ਦੀ ਬੇਗਮ ਇੰਨੀ ਸੋਹਣੀ ਆ ਨੂਰ ਜਹਾਂ ਕਿ ਉਹਦੇ ਤੋਂ ਬਾਅਦ ਰੱਬ ਨੇ ਸੋਹਣੇ ਬਣਾਉਣ ਵਾਲੀ ਕਲਮ ਤੋੜ ਦਿੱਤੀ ਆ। ਤੁਸੀਂ ਆਪੇ ਹਿਸਾਬ ਲਾ ਲਓ ਵੀ ਕਿੰਨਾ ਰੂਪ ਹੋਊਗਾ ਉਹਦੇ ਉੱਤੇ। ਕਹਿੰਦਾ ਉਸ ਤੋਂ ਬਾਅਦ ਰੱਬ ਨੇ ਉਹ ਕਲਮ ਤੋੜ ਦਿੱਤੀ ਆ ਜਿੰਨਾ ਉਹਦੇ ਤੇ ਰੂਪ ਸੀ। ਉਹ ਮਿਲਣ ਆਈ ਗੁਰੂ ਹਰਗੋਬਿੰਦ ਮਹਾਰਾਜ ਦੇ ਦਰਬਾਰ ਅੰਦਰ। ਆਉਣ ਤੋਂ ਪਹਿਲਾਂ ਉਹ ਸ਼ੀਸ਼ੇ ਦੇ ਅੱਗੇ ਖਲੋਤੀ, ਕਹਿੰਦੀ ਨੂਰ ਜਹਾਂ ਤੂੰ ਚੱਲੀ ਆ ਗੁਰੂ ਹਰਗੋਬਿੰਦ ਮਹਾਰਾਜ ਦੇ ਦਰਬਾਰ ਅੰਦਰ। ਲੋਕੀ ਕਹਿੰਦੇ ਉਹਦੀਆਂ ਅੱਖਾਂ 'ਚ ਅੱਖਾਂ ਨਹੀਂ ਪੈਂਦੀਆਂ, ਇੰਨਾ ਸੋਹਣਾ ਹੈ। ਪਰ ਨੂਰ ਜਹਾਂ ਤੂੰ ਕਿਹੜੀ ਕਿਸੇ ਤੋਂ ਘੱਟ ਆ? ਝੁਕੀ ਨਾ, ਖਲੋ ਸਾਹਮਣੇ ਜਾ ਕੇ, ਤੈਨੂੰ ਖੁਦ ਗੁਰੂ ਕਵੇ ਇੱਥੇ ਆ ਕੇ ਬਹਿ। ਸੁਜਾਨ ਰਾਏ ਭੰਡਾਰੀ ਨੂੰ ਪੜੋ। ਬੰਦੇ ਦੇ ਕੋਲ ਦੋ ਤਰ੍ਹਾਂ ਦਾ ਗਹਿਣਾ ਹੈ, ਇੱਕ ਬਾਹਰ ਦਾ ਗਹਿਣਾ ਹੈ, ਇੱਕ ਰੂਪ ਦਾ ਗਹਿਣਾ ਹੈ। ਜਿਹਨੂੰ ਰੂਪ ਦਾ ਗਹਿਣਾ ਰੱਬ ਨੇ ਦਿੱਤਾ, ਉਹ ਦੁਨਿਆਵੀ ਗਹਿਣਾ ਨਾ ਵੀ ਪਾਵੇ ਤੇ ਚੱਲ ਜਾਂਦਾ। ਹੁਣ ਜਿਹਦੇ ਮੇਰੇ ਕੋਲ ਕੋਈ ਹੈ ਕੱਖ ਨਹੀਂ, ਉਹਦੇ ਫਿਰ ਬਾਹਰ ਦਾ ਟੌਰ ਟਪੱਕਾ ਥੋੜਾ ਬਹੁਤਾ ਲਾਊਗਾ ਹੀ ਨਾ, ਬਾਹਰ ਦਾ ਛੱਜੇ ਛੁੱਜੇ ਤੇ ਲਾਉਣੇ ਪੈਂਦੇ ਕੋਠੀ ਨੂੰ ਮਾੜੇ ਮੋਟੇ, ਵੀ ਨਹੀਂ ਅੰਦਰ ਕੱਖ ਹੈਗਾ ਤੇ। ਪਰ ਕਈਆਂ ਨੂੰ ਰੱਬ ਨੇ ਹੁਸਨ ਵੀ ਦਿੱਤਾ ਤੇ ਗਹਿਣਾ ਗੱਟਾ ਵੀ ਦਿੱਤਾ। ਉਹ ਕਹਿੰਦੇ ਉਹਨਾਂ ਦਿਨਾਂ 'ਚ ਜਦੋਂ ਬਾਦਸ਼ਾਹ ਨੂੰ ਮਿਲਣ ਆਈ, ਜਿਹੜੀ ਕਢਾਈ ਉਹਦੇ ਲਹਿੰਗੇ ਤੇ ਹੋਈ ਸੀ, ਉਹਦਾ ਰੇਟ ਉਸ ਜ਼ਮਾਨੇ 'ਚ ਪੱਚੀ ਲੱਖ ਰੁਪਏ ਬਣਦਾ ਸੀ। ਹੁਣ ਉਹ ਵੀ ਬਾਦਸ਼ਾਹ ਦੀ ਘਰ ਵਾਲੀ ਆ, ਗੁਰੂ ਹਰਗੋਬਿੰਦ ਨੂੰ ਮਿਲਣ ਆਉਣ ਲੱਗੀ ਆ, ਤੇ ਜਿੰਨਾ ਭਾਰਾ ਉਹਦਾ ਲਹਿੰਗਾ ਉਹ ਕੱਲੀ ਕੋ ਤੁਰਿਆ ਵੀ ਨਹੀਂ ਜਾਂਦਾ। ਬਾਈ ਗੋਲੀਆਂ, ਬਾਈ ਨੌਕਰਾਣੀਆਂ ਨੇ ਮਗਰ ਉਹਦਾ ਲਹਿੰਗਾ ਚੁੱਕਿਆ ਸੀ, ਮਸਾਂ ਹੀ ਉਹ ਤੁਰ ਕੇ ਆਉਂਦੀ ਸੀ। ਆ ਗਈ ਗੁਰੂ ਹਰਗੋਬਿੰਦ ਮਹਾਰਾਜ ਦੇ ਦਰਬਾਰ ਅੰਦਰ, ਆਓ ਖਲੋਤੀ ਜੀ। ਸੱਚੇ ਪਾਤਸ਼ਾਹ ਨੇ ਉਹਦੇ ਵੱਲ ਵੇਖਿਆ, ਉਹਨੇ ਮਹਾਰਾਜ ਵੱਲ ਵੇਖਿਆ। ਸਤਿਗੁਰਾਂ ਦੇ ਨੈਣਾਂ ਚੋਂ ਅੰਮ੍ਰਿਤ ਇੰਨਾ ਡੁੱਲ ਡੁੱਲ ਪਵੇ ਕਿ ਨੂਰ ਜਹਾਂ ਦੀਆਂ ਅੱਖਾਂ ਇੱਕ ਵਾਰੀ ਝੁਕੀਆਂ, ਦੋ ਵਾਰੀ ਝੁਕੀਆਂ, ਤਿੰਨ ਵਾਰੀ ਝੁਕੀਆਂ। ਜੰਗਲ 'ਚ ਜਦੋਂ ਦੋ ਸ਼ੇਰ ਖਲੋਂਦੇ ਆ ਨਾ, ਉਹ ਲੜਦੇ ਨਹੀਂ, ਪਹਿਲਾਂ ਅੱਖਾਂ 'ਚ ਅੱਖਾਂ ਪਾ ਕੇ ਵੇਖਦੇ ਆ, ਜਿਹਦੀਆਂ ਪਹਿਲਾਂ ਅੱਖਾਂ ਝੁਕ ਗਈਆਂ ਉਹ ਹਾਰ ਗਿਆ। ਇਹ ਸਾਡੀ ਆਮ ਦੁਨੀਆਦਾਰੀ 'ਚ ਵੀ ਆ, ਤੁਸੀਂ ਕਿਸੇ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਵੇਖੋ, ਜਿਹਦੀਆਂ ਅੱਖਾਂ ਪਹਿਲਾਂ ਨੀਵੀਆਂ ਹੋ ਗਈਆਂ ਉਹ ਬੰਦਾ ਸਰੈਂਡਰ ਕਰ ਚੁੱਕਾ ਹੈ। ਬੇਗਮ ਨੇ ਤਿੰਨ ਵਾਰ ਵੇਖਣ ਦਾ ਯਤਨ ਕੀਤਾ ਤੇ ਤਿੰਨ ਵਾਰ ਉਹਦੀਆਂ ਅੱਖਾਂ ਝੁਕੀਆਂ। ਹੁਣ ਬੋਲੇ ਮੇਰੇ ਪਾਤਸ਼ਾਹ, ਉਮਰ 'ਚ ਦੋ ਸਾਲ ਛੋਟੀ, ਵੱਡੀ ਮਹਾਰਾਜ ਨਾਲੋਂ ਮਹਾਰਾਜ ਛੋਟੇ ਉਹਦੇ ਨਾਲ। ਸੱਚੇ ਪਾਤਸ਼ਾਹ ਨੇ ਮੁਸਕਰਾ ਕੇ ਇੱਕ ਹੀ ਸ਼ਬਦ ਬੋਲਿਆ, ਇੱਕ ਸ਼ਬਦ ਨੇ ਨੂਰਜਹਾਂ ਦੀ ਜਾਨ ਕੱਢ ਕੇ ਰੱਖ ਦਿੱਤੀ। ਦਰਵਾਜ਼ੇ 'ਤੇ ਖਲੋਤੀ ਸੀ, ਉਹਨੂੰ ਇਹ ਸੀ ਗੁਰੂ ਮੇਰੇ ਹੁਸਨ ਤੋਂ, ਗੁਰੂ ਮੇਰੀ ਚੜ੍ਹਤ ਤੋਂ ਪ੍ਰਭਾਵਿਤ ਹੋਵੇਗਾ। ਸੱਚੇ ਪਾਤਸ਼ਾਹ ਨੇ ਇੱਕੋ ਸ਼ਬਦ ਬੋਲ ਕੇ ਆਖਿਆ, ਧੀਏ। ਨੂਰ ਜਹਾਂ ਮਰਨ ਜੋਗੀ ਹੋ ਗਈ ਨਾਲ ਹੀ। ਮਹਾਰਾਜ ਕਹਿੰਦੇ, ਧੀਏ, ਜਿੰਨਾ ਸ਼ਿੰਗਾਰ ਆਪਣੇ ਤਨ ਤੇ ਕਰਕੇ ਆਈ ਆ, ਕਦੇ ਅੱਧਾ ਸ਼ਿੰਗਾਰ ਆਪਣੇ ਮਨ ਤੇ ਕਰਕੇ ਆਈ ਹੁੰਦੀ ਤੇ ਹੁਣ ਤੱਕ ਅੱਲਾ ਨੂੰ ਮਿਲ ਪੈਣਾ ਸੀ ਤੂੰ। ਉੱਥੋਂ ਹੀ ਮੁੜ ਗਈ ਪਿਛਾਂ, ਪਿਛਾਂ ਮੁੜ ਗਈ। ਆਪਣੇ ਘਰ ਵਾਲੇ ਨੂੰ ਜਾ ਕੇ ਕਹਿੰਦੀ, ਬਾਦਸ਼ਾਹ, ਉਹ ਵਾਕਈ ਸੱਚਾ ਪਾਤਸ਼ਾਹ ਹੈ, ਐਵੇਂ ਨਹੀਂ ਲੈਣਾਂ ਲੱਗੀਆਂ। ਗੁਰੂ ਹਰਗੋਬਿੰਦ ਦੀ ਰੀਸ ਕੋਈ ਨਹੀਂ ਕਰ ਸਕਦਾ, ਗੁਰੂ ਹਰਗੋਬਿੰਦ ਮਹਾਰਾਜ ਦੇ ਬਰਾਬਰ ਕੋਈ ਨਹੀਂ ਹੋ ਸਕਦਾ। ਵਾਕਈ ਉਹ ਦੋਵਾਂ ਜਹਾਨਾਂ ਦਾ ਮਾਲਕ ਆ। ਉਸ ਸੱਚੀ ਸਰਕਾਰ ਗੁਰੂ ਹਰਗੋਬਿੰਦ ਮਹਾਰਾਜ ਦੇ ਪਵਿੱਤਰ ਦਰਬਾਰ ਅੰਦਰ ਜੁੜ ਕੇ ਬੈਠੇ ਹੋ। ਇੱਕ ਵਾਰ ਸਾਰੀ ਸੰਗਤ ਹੱਥ ਜੋੜ ਕੇ ਆਖੋ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।